ਇੱਕ ਜਾਨਵਰਾਂ ਵਿੱਚ, ਛੋਟੇ ਜਾਨਵਰਾਂ ਵਿੱਚ ਜਿਹੜਾ ਇਹ ਬੱਕਰੀ ਜਾਨਵਰ ਹੈ, ਇੱਕ ਅੱਛਾ ਜਾਨਵਰ ਹੈ।
ਹਾਂਜੀ।
ਹਾਂ, ਤੋ ਅਗਰ ਕੋਈ ਵੱਡਾ ਜਾਨਵਰ ਨਹੀਂ ਰੱਖ ਸਕੇ ਤਾਂ ਛੋਟਾ ਜਾਨਵਰ ਰੱਖ ਲੇ ਆਪਣੇ ਦੁੱਧ ਵਾਸਤੇ, ਔਰ ਇੱਕ ਫਾਇਦਾ ਇਹਦਾ, ਹਰ ਤਰੀਕੇ ਦਾ ਫਾਇਦਾ ਪਸੰਦ ਹੈ, ਅੱਛਾ ਜਾਨਵਰ।
ਐਸੇ ਗਰੀਬ ਪਏ ਹੈ ਜੀ ਜਿਨ੍ਹਾਂ ਕੇ ਅੰਦਰ ਥਾਂ ਨਹੀਂ ਬੰਨਣ ਨੂੰ।
ਜੀ।
ਤੇ ਇੱਕ ਬੱਕਰੀ ਦਾ ਥਾਂ ਇੱਕ ਮੰਜੇ ਦਾ ਥਾਂ ਹੈ।
ਹਾਂ।
ਉਹ ਗਰੀਬ ਆਦਮੀ ਆਪਣਾ ਬੱਕਰੀ ਰੱਖ ਕੇ ਗੁਜ਼ਾਰਾ ਕਰ ਸਕਦਾ।
ਮੁਰਗੀਆਂ ਰੱਖੀਆਂ ਨੇ, ਉਹ ਹੰਸ ਰੱਖੇ ਨੇ, ਕਬੂਤਰ ਰੱਖੇ ਨੇ।
ਅੱਛਾ ਜੀ।
ਜੀ, ਜੀ, ਜੀ।
ਬਾਹਰ ਹੀ ਦੇਖ ਲਾਂਗੇ।
ਨਹੀਂ, ਆਓ ਤੁਹਾਨੂੰ।
ਅੱਛਾ।
ਕਬੂਤਰ।
ਇੱਕ ਜੋੜੀ।
ਇਹ ਕਿਹੜੀ ਨਸਲ ਦੇ ਕਬੂਤਰ ਨੇ ਜੀ?
ਇਹ ਕਿਹੜੀ ਨਸਲ ਹੈ ਹਾਜੀ ਸਾਹਿਬ?
ਇਹ ਨਸਲ ਜਿਹੜੀ ਹੈ, ਇਹ ਪਿਓਰ ਡੱਬ ਵਾਲੇ ਕਬੂਤਰ ਨੇ।
ਡੱਬ ਵਾਲੇ।
ਹਾਂ, ਡੱਬ ਵਾਲੇ।
ਡੱਬ ਵਾਲੇ।
ਇਹ ਲਾਲ ਅੱਖ ਦੇ ਕਬੂਤਰ ਨੇ।
ਲਾਲ ਅੱਖ ਦੇ ਕਬੂਤਰ।
ਜੀ, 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 ਜੀ। ਇਹ ਇਹਨਾਂ ਦੇ ਉੱਪਰ ਇਹ ਦੇਖੋ, ਇਹ ਕੀ ਪਿਆ? ਇਹ ਅਵੀ ਹੁੰਦੀ ਵਿਕਟਰੀ ਵਾਲੀ।
ਅੱਛਾ।
ਅਵੀ ਪਈ ਹੈ।
ਓਹੋ।
ਠੀਕ ਹੈ, ਠੀਕ।
ਅਵੀ।
ਅਵੀ।
ਹਾਂ, ਇਹ ਇਹਨਾਂ ਦੀ ਅੱਖ ਵੇਖੋ।
ਠੀਕ ਹੈ ਜੀ।
ਅੱਖ, ਅੱਖ।
ਉਹ ਲਵੇ ਲਾ ਕੈਮਰਾ।
ਅੱਖ ਦੇਖੋ, ਲਾਲ ਸੁਰਖ ਅੱਖ ਹੈ ਇਹਨਾਂ ਦੀ, ਸੰਦੂਰੀ ਲਾਲ ਅੱਖ ਹੈ।
ਠੀਕ ਹੈ ਜੀ।
ਸੰਧੂਰੀ ਅੱਖ।
ਹਾਂ, ਇਹ ਛਾਪਦਾਰ ਕਬੂਤਰ ਨੇ, ਪਿਓਰ ਡੱਬ ਵਾਲੇ ਕਬੂਤਰ ਹੈ।
ਲਵੇ ਜੀ ਲਾਈ। ਠੀਕ ਹੈ ਜੀ, ਸੰਧੂਰੀ ਅੱਖ ਦਾ ਕਬੂਤਰ ਰੱਖਿਆ ਹੋਇਆ ਹਾਜੀ ਸਾਹਿਬ ਦਾ, ਬਹੁਤ ਵਧੀਆ।
ਡੱਬ, ਡੱਬ ਕਹਿੰਦੇ ਨੇ ਇਹਨੂੰ।
ਇਹਨਾਂ ਨੂੰ ਡੱਬ ਕਹਿੰਦੇ ਨੇ, ਡੱਬ।
ਠੀਕ ਹੈ ਜੀ।
ਇਹ ਕਬੂਤਰੀ ਹੀ।
ਉਹ ਕਬੂਤਰ।
ਇਹ ਕਬੂਤਰ ਹੈ।
ਇਹ ਕਬੂਤਰ ਹੈ। ਆਹਾ।
ਵੀ ਸ਼ੇਪ।
ਹਾਂ, ਵੀ ਸ਼ੇਪ।
ਠੀਕ ਹੈ।
ਵੀ ਸ਼ੇਪ ਲਿਖਿਆ ਹੈ ਤੇ ਹੈ ਜੀ।
ਠੀਕ।
ਪੀ ਵੀ ਹੁੰਦੀ ਹੈ ਕੁਦਰਤੀ।
ਪੀ ਵੀ।
ਠੀਕ ਹੈ ਜੀ।
ਕੁਦਰਤੀ।
ਇਹ ਕੁਦਰਤੀ ਰੰਗ ਨੇ। ਇਹ ਨਸਲ ਮੈਂ ਸਿਰਫ ਇੱਕ ਜੋੜਾ ਇੱਥੇ ਬਰੀਡਿੰਗ ਵਾਸਤੇ ਰੱਖਿਆ, ਬਾਕੀ ਇਹ ਕਬੂਤਰ ਘਰ ਰੱਖੇ ਨੇ।
ਕੁਦਰਤੀ ਰੰਗ।
ਇੱਥੇ ਬੱਚੇ ਲੈਣ ਵਾਸਤੇ ਆਉਂਦੇ ਨੇ।
ਠੀਕ ਹੈ ਜੀ।
ਅੱਛਾ ਜੀ।
ਤੇ ਹੋਰ ਵੀ ਕਬੂਤਰ ਬਥੇਰੇ ਬੈਠੇ ਨੇ ਇੱਧਰ।
ਹਾਂ ਹਾਂ, ਕਬੂਤਰ ਹੋਰ ਵੀ ਨੇ ਨਸਲਾਂ ਦੇ।
ਹਾਂ, ਹੋਰ ਵੀ ਹੈ।
ਆ
ਇਹ ਕੋਈ ਬੱਕਰੀ।
ਦੇਖ ਸਕਦੇ ਕਿ ਜਾਲੀਆਂ 'ਚ ਸਾਰੇ ਪ੍ਰਬੰਧ ਕਰੇ ਹੋਏ ਨੇ।
ਹਾਂ, ਸਾਰੇ ਪ੍ਰਬੰਧ ਦੇ ਨੇ ਜੀ ਜਾਲੀਆਂ ਦੇ ਵਿੱਚ ਕਬੂਤਰ।
ਇਹ ਚਿੱਟੇ।
ਇਹ ਚਿੱਟੇ, ਹਾਂਜੀ, ਹਾਂਜੀ।
ਇਹ ਜੋੜਾ ਹੈ ਜੀ?
ਜੀ, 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 ਜੀ।
ਚੀਨੇ।
ਇਹ ਕਿਹੜੀ ਨਸਲ ਹੈ ਜੀ?
ਇਹ ਨਹੀਂ, ਨਹੀਂ, ਚਿੱਟੇ ਕਬੂਤਰ ਨੇ, ਮਗਰ ਇਹਨਾਂ ਦੀ ਅੱਖਾਂ ਲਾਲ ਨੇ।
ਚੀਨੇ।
ਇਹ ਵਧੀਆ ਵਧੀਆ ਨਸਲ ਨੇ।
ਲਾਲ। ਅੱਛਾ ਜੀ। ਇੱਧਰ ਜੀ।
ਹਾਂ ਜੀ। ਇੱਧਰ ਮੁਰਗੇ ਮਰਗੇ ਵਾੜਦੇ ਨੇ।
ਇਹਨਾਂ ਵਿੱਚ ਇਹਨਾਂ ਦੇ ਬੱਚੇ ਨੇ।
ਅੱਛਾ ਜੀ।
ਇਹ ਬੱਚੇ ਨੇ।
ਅੱਛਾ, ਇਹ ਬੱਚੇ ਬੈਠੇ ਨੇ।
ਹਾਂ।
ਅੱਛਾ, ਇਹ ਬੱਚੇ ਨੇ ਜੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ।
ਚੀਜ਼ਾਂ ਵਾਸਤੇ ਉਧਰ ਵੀ ਚੱਲਦੇ ਆ ਜੀ।
ਫਾਰਮ ਬਣਾਤਾ। ਇਹ ਆ ਸਾਰਾ ਫਾਰਮ ਦੇਖ ਸਕਦੇ ਹੋ ਤੁਸੀਂ, ਬੱਕਰੀਆਂ ਦਾ ਅਲੱਗ ਤੇ ਮੁਰਗਿਆਂ ਦਾ।
ਆ ਜਾ ਬੂਟੇ। ਹਾਂ, ਉੱਪਰ ਲੈਂਟਰ ਪੈ ਰਹੇ ਨੇ।
ਸਾਰੇ ਕੰਮ ਪੂਰੇ ਓਕੇ ਨੇ।
ਅਹੀਂ ਬਗਿਆ ਚੱਲ ਪਿਆ ਹਾਜੀ ਸਾਹਿਬ।
ਮੱਕੇ ਦਾ ਹੱਜ ਕਰਕੇ ਆਏ ਨੇ।
ਇਹ ਕੁੱਤਾ ਕਿਹੜੀ ਨਸਲ ਦਾ ਹਾਜੀ ਸਾਹਿਬ?
ਇਹ ਪਿਓਰ ਬੱਕਰਵਾਲੀ ਬੱਚਾ ਹੈ, ਇਹ ਕੋਈ 4 ਮਹੀਨੇ ਦਾ ਬੱਚਾ ਹੋਇਆ ਜੀ।
ਅੱਛਾ ਜੀ, ਕੱਦ ਬਹੁਤ ਹੈ।
ਹਾਂ ਹਾਂ, ਇਹ ਕੋਈ ਓਪਰਾ ਬੰਦਾ ਹੈ।
ਅੱਛਾ ਜੀ।
ਇਹ ਭੌਂਕਣ ਭਾਂਕਣ ਵਾਸਤੇ, ਮਤਲਬ ਕੋਈ ਚੋਰ ਨੂੰ ਤੇ ਓਪਰੇ ਬੰਦੇ ਨੂੰ ਇਹ ਪਛਾਣ ਦਿੰਦਾ, ਆਪਣੇ ਘਰ ਦੇ ਬੰਦੇ ਨੂੰ ਨਹੀਂ ਪਛਾਣਦਾ।
ਅੱਛਾ ਜੀ। ਅੱਛਾ ਜੀ।
ਹਾਂ,
ਨਸਲ ਦਾ ਬੱਚਾ।
ਇਹ ਬੱਕਰਵਾਲੀ, ਪਿਓਰ ਬੱਕਰਵਾਲੀ, ਜੰਮੂ ਕਸ਼ਮੀਰ ਦੀ ਬਰੀਡ ਹੈ ਇਹ।
ਅੱਛਾ ਜੀ। ਇਹ ਜੰਮੂ ਕਸ਼ਮੀਰ ਦੀ ਬਰੀਡ ਹੈ ਹਾਜੀ ਸਾਹਿਬ ਦੀ ਰੱਖੀ ਹੋਈ।
ਤੇ 2-3 ਕਿੱਲਿਆਂ ਚ।
ਬਹੁਤ ਵਧੀਆ। ਜੰਮੂ ਕਸ਼ਮੀਰ ਦੀ ਹੈ।
ਇਹ ਪਾਣੀ ਦਾ ਬੋਰ ਹੈ, ਇਹ ਪਾਣੀ ਦਾ ਬੋਰ ਹੈ, ਪਾਣੀ ਦਾ ਬੋਰ ਹੈ।
ਇਹ ਪਾਣੀ ਵਾਸਤੇ ਹੈ ਜੀ, ਬੋਰ ਬਹੁਤ ਤਕੜਾ ਲਾਇਆ ਹੈ ਮਿੱਠੇ ਪਾਣੀ ਦਾ। ਆ ਜਾਓ ਜੀ, ਆ ਜਾਓ।
ਹਾਂ, ਲੋਕਾਂ ਨੇ ਬਾਹਰ ਪਾਣੀ ਕੱਢ ਦਿੱਤੇ ਸੀ ਲੋਕਾਂ ਨੇ, ਛਬੀਲ ਲਾ ਦਿੱਤੀ ਬਾਹਰ, ਛਬੀਲ ਲਾਈ ਹੈ ਬਾਹਰ ਲੋਕਾਂ ਨੇ।
ਇੱਧਰ ਵੀਡੀਓ ਬਣਾ ਲਿਆ ਕਰ ਥੋੜੀ ਜਾਂਦੇ ਹੋਏ ਹਾਂ, ਤੁਰੇ ਹੋਏ। ਹਾਂਜੀ, ਇਹ ਫਿਰ ਤੁਹਾਡਾ ਸਾਰਾ ਜੀ ਹਾਲ ਬਹੁਤ ਤਕੜਾ ਪ੍ਰੋਗਰਾਮ ਹੈ ਹਾਜੀ ਸਾਹਿਬ ਦਾ।
ਹਾਂਜੀ ਹਾਂਜੀ,
ਤੇ ਆਓ ਮੁਰਗਾ ਰੱਖਿਆ ਜੀ।
ਇਹ ਮੁਰਗੀਆਂ ਨੇ, ਇਹ ਹੰਸ ਨੇ।
ਹਾਂ, ਹੰਸਾਂ ਦੀ ਫੋਟੋ ਬਣਾਓ ਜੀ।
ਉਰੀ ਖੜ ਜਾਓ, ਉਰੀ ਖੜ ਜਾਓ।
ਇਹਨਾਂ ਦੇ ਅੱਗੇ ਬੱਚੇ ਹੋਏ ਨੇ ਇਹ।
ਅੱਛਾ ਜੀ।
ਇਹ ਪੰਜ ਬੱਚੇ ਹੋਏ ਨੇ, ਚਾਰ ਬੜੇ ਨੇ, ਤੇ ਬੱਚੇ ਵੀ ਬਰਾਬਰ ਹੋ ਗਏ।
ਅੱਛਾ ਜੀ। ਇਹ ਚਾਰ ਵੱਡੇ ਨੇ ਜੀ ਇਹਨਾਂ ਚ, ਇਹ ਜਿਹੜੇ ਆ ਵਿੱਚ ਡੱਬਾਂ ਵਾਲੇ ਨੇ,
ਇਹ ਹਾਂ, ਇਹ ਨਸਲ ਹੈ ਬੱਕਰੀ।
ਇਹ ਬੱਕਰੀ ਨਸਲ ਦੇ ਨੇ।
ਹਾਂ, ਬੱਕਰੀ ਵਧੀਆ ਨਸਲ ਹੈ ਇਹ।
ਅੱਛਾ ਜੀ। ਇਹ ਇਹਨਾਂ ਵਾਸਤੇ ਬਣਾਇਆ ਜੀ ਇੱਥੇ ਕਰਨ?
ਨਹੀਂ ਨਹੀਂ, ਇੱਥੇ ਉਹਨਾਂ ਦੇ ਬੱਕਰੀਆਂ ਵਾਸਤੇ ਇੱਥੇ ਚਾਰਾ ਲਾਉਣਾ ਹੈ।
ਅੱਛਾ, ਚਾਰਾ ਲਾਣਾ।
ਹਾਂ, ਇਹ ਖੇਚਲ ਕਰਦੇ ਪਏ ਨੇ।
ਇਹ ਹੰਸ ਰੱਖੇ ਹੋਏ ਨੇ ਜੀ ਹਾਜੀ ਸਾਹਿਬ ਦੇ, ਬਹੁਤ ਵਧੀਆ ਨਸਲ ਦੇ।
ਫਾਰਮ ਇਹ ਬਹੁਤ ਵੱਡਾ ਹੈ।
ਲੈ ਫੜ,
ਇਹ ਸੀਲ ਵੀ ਰੱਖੇ ਦੇ ਮੁਰਗੇ।
ਠੀਕ ਹੈ।
ਇਧਰ ਆ ਜਾਓ ਹਾਜੀ ਸਾਹਿਬ, ਮੇਰੇ ਲਵੇ ਹੀ ਹੈ, ਲਵੇ ਬੰਦੇ ਰਿਹਾ ਕਰੋ ਨਾ। ਇਧਰ ਆਓ ਐ ਜੀ, ਉਧਰ ਦੀ ਆਵਾਂਗੇ। ਹਾਂ, ਇਹ ਆਪਣੇ ਜੀ ਟੀਮ ਰੱਖੀ ਹੋਈ ਹੈ ਫਿਰ ਮਾਲ ਪਸ਼ੂ
ਉਧਰ ਆਉਂਦੇ ਉਧਰ।
ਹਾਂ ਜੀ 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 ਜੀ, ਇਹ ਲੇਬਰ ਹੈ ਜੀ।
ਵਾਸਤੇ ਸਾਰੀ ਲੇਬਰ ਤੁਹਾਡੀ ਉਹਨਾਂ ਦੀ ਆ ਜਾਓ ਜੀ।
ਹਾਂ ਜੀ, ਹਾਂ, ਹਾਂਜੀ ਹਾਂਜੀ,
ਇਹ ਆਪਦਾ ਲੰਗਰ ਪਾਣੀ ਆਪ ਹੀ ਬਣਾ ਕੇ ਖਾਂਦੇ ਨੇ।
ਲੰਗਰ ਪਾਣੀ ਜਾਣਾ ਵਾਲਾ ਖੁੱਲਾ, ਜਿੰਨਾ ਮਰਜ਼ੀ ਖਾਓ।
ਅੱਛਾ ਜੀ, ਵਾਹ ਜੀ ਵਾਹ। ਇਹ ਇਹਨਾਂ ਵਾਸਤੇ ਲੈਟਰਿਨ ਬਾਥਰੂਮ ਪਾਣੀ ਦਾ ਪ੍ਰਬੰਧ ਤੇ ਆ ਰਹਿਣ ਵਾਸਤੇ।
ਹਾਂ ਜੀ, ਹਾਂਜੀ ਹਾਂਜੀ ਹਾਂਜੀ
ਭਾਈ ਲੰਗਰ ਵੀ ਰੱਖੇ ਨੇ ਪਾਪਾ।
ਅੱਛਾ, ਤੇ ਆਓ ਜੀ।
ਹਾਂਜੀ।
ਇਹ ਲੰਗਰ
भाई साहब राम राम। कहाँ से आए?
छत्तीसगढ़।
छत्तीसगढ़ से। हाजी साहब के पास रहते हो?
हाँ,
कितनी टीम है?
पूरा फैमिली।
पूरा फैमिली। राम राम जी, कोई दिक्कत तो नहीं? बहुत अच्छा आदमी है हाजी साहब। वाह जी वाह। ये हाजी साहब के बंदे रहते हैं जी पास में, बहुत लेबर तकड़ी है, छत्तीसगढ़ से आई है। छत्तीसगढ़ से आए हो भाई?
ਦੋ ਵਾਰ ਦੱਸਤਾ।
ठीक ठीक, वाह जी वाह।
ਤਿੰਨ ਵਾਰ ਦੱਸਤਾ।
ਇਹ ਤੁਲਸੀ ਲਗਾਈ ਹੈ ਜੀ ਹਾਜੀ ਸਾਹਿਬ ਨੇ, ਬਹੁਤ ਵਧੀਆ ਬੂਟਾ ਤੁਲਸੀ ਦਾ, ਕਿਉਂ ਜਿਹੜਾ ਦਵਾਈਆਂ 'ਚ ਪੈਂਦਾ ਹੈ। ਆਹ ਨਿੰਮ ਦਾ ਬੂਟਾ ਤੇ ਉਹ ਸਾਗ ਬੀਜਿਆ ਹੋਇਆ ਹੈ ਤੇ ਇਹ ਚਕੋਰ ਜਾਨਵਰ ਰੱਖੇ ਨੇ ਹਾਜੀ ਸਾਹਿਬ ਦੇ। ਹਾਂਜੀ, ਆਹ ਜੰਤਰ ਬੀਜਿਆ ਹਾਜੀ ਸਾਹਿਬ?
ਜੀ, ਜੀ, ਜੀ।
ਇਹ ਬੱਕਰੀਆਂ ਵਾਸਤੇ?
ਹਾਂ, ਇਹ ਬੱਚਿਆਂ ਵਾਸਤੇ, ਜਿਹੜੇ ਛੋਟੇ ਬੱਚੇ ਨੇ, ਪੱਤਾ ਪੁੱਤਾ ਉਹਨਾਂ ਵਾਸਤੇ।
ਵਿੱਚ ਪੱਤੇ ਪੁੱਤੇ?
ਹਾਂ, ਨਹੀਂ, ਉਹਨਾਂ ਮਤਲਬ ਛੋਟੇ ਬੱਚੇ ਨੇ ਉਹਨਾਂ ਦੇ, ਅੱਛਾ ਉਹਨਾਂ ਵਾਸਤੇ ਥੋੜਾ ਹਰਾ ਪੱਤਾ।
ਤੇ ਇੱਕ ਟਾਈਮ ਆਪਾਂ ਬੱਕਰੀਆਂ ਵੀ ਛੱਡ ਸਕਦੇ?
ਹਾਂ, ਬੱਕਰੀਆਂ ਵੀ ਛੱਡਾ ਕਰਨੀਆਂ।
ਹੈ ਜੀ?
ਹਾਂ, ਬੱਕਰੀਆਂ ਵੀ ਛੱਡਾ।
ਉਸ ਉੱਪਰ ਬੀਜੋਗੇ?
ਹਾਂਜੀ, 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 ਇਹਦੇ ਬਾਅਦ ਸ਼ਟਾਲਾ ਰਾ ਦੇਣਾ।
ਅੱਛਾ ਜੀ।
ਹਾਂ, ਬਰਸੀਨ।
ਅੱਛਾ ਜੀ।
ਜੀ, ਜੀ, ਜੀ।
ਬਹੁਤ ਬਹੁਤ ਵਧੀਆ ਜੀ, ਧੰਨਵਾਦ ਤੁਹਾਡਾ। ਤੇ ਉਹ ਮੁਰਗੇ ਨੇ ਜੀ?
ਹਾਂ, ਇਹ ਅਸੀਲ ਮੁਰਗੇ ਨੇ।
ਮੁਰਗੇ ਕਿੰਨੇ ਨੇ, ਮੁਰਗੀਆਂ ਕਿੰਨੀਆਂ ਨੇ?
ਇਹ ਕੋਈ ਗਿਣੇ ਨਹੀਂ, ਕਾਫੀ ਨੇ।
ਇਹ ਕਾਹਦੇ ਲਈ ਰੱਖੇ ਜੀ ਤੁਸੀਂ?
ਇਹ ਸ਼ੌਂਕ ਹੀ ਹੈ, ਕੋਈ ਉਹ ਨਹੀਂ ਹੈ, ਇਸ ਤਰ੍ਹਾਂ ਆਂਡੇ ਦਿੰਦੇ ਨੇ ਇਹ।
ਅੱਛਾ ਜੀ।
ਹਾਂ, ਆਂਡਿਆਂ ਵਾਸਤੇ ਰੱਖੇ।
ਸ਼ੌਂਕ ਹੈ ਜੀ।
ਹਾਂ।
ਕਿੰਨੀ ਕਿੰਨੀ ਕੀਮਤ ਦੇ ਮੁਰਗੇ ਨੇ ਜੀ ਇਹ?
ਇਹ ਵੀ ਤੁਹਾਡੇ ਪੰਜਾਬੀ ਮੁਰਗਾ, ਪੰਜਾਬ ਦਾ ਮੁਰਗਾ ਹੈ।
ਹਾਂ।
ਇਹ ਉੱਚੀ ਹਾਈਟ ਦਾ ਮੁਰਗਾ ਹੈ, ਇਹਦੇ ਬਰਾਬਰ ਮੁਰਗਾ ਕਿਤੇ ਨਹੀਂ ਹੈ ਲਾਗੇ।
ਨਹੀਂ ਜੀ, ਹੈ ਹੀ ਨਹੀਂ।
ਹਾਂਜੀ, ਹਾਂਜੀ।
ਉਹ ਦੇਸੀ ਮੁਰਗਾ ਬਈ ਤਾਂ?
ਹਾਂ, ਉਹ ਦੇਸੀ ਵੀ ਹੈ ਇੱਕ।
ਉਹ ਦੇਸੀ ਵੀ ਪੰਜਾਬੋਂ ਲਿਆਂਦਾ ਜੀ?
ਨਹੀਂ, ਇਧਰੋਂ ਇਹਨਾਂ ਨੇ ਭਈਆਂ ਰੱਖਿਆ ਹੈ।
ਅੱਛਾ ਜੀ।
ਲੇਬਰ ਨੇ ਰੱਖਾ ਹੈ।
ਇਹ ਤੁਹਾਡੇ ਨੇ ਜੀ?
ਇਹ ਬੱਚਾ ਵੀ ਹੈ ਜੀ, ਖੀਰਾ ਬੱਚਾ, ਛੋਟਾ ਬਰੀਡਰ।
ਇਹ ਛੋਟਾ ਬਰੀਡਰ ਵੀ ਹੈ, ਖੀਰਾ ਬੱਚਾ ਵੀ।
ਹਾਂਜੀ, ਹਾਂਜੀ, ਖੀਰਾ ਹੈ ਜੀ ਅਜੇ ਬੱਚਾ। ਬਹੁਤ ਨਸਲਦਾਰ ਬੱਚਾ ਖੀਰਾ।
ਹਾਂ।
ਇਹਦੀ ਫੋਟੋ ਲਾਵਾਂਗੇ ਜੀ।
ਖੀਰਾ ਬੱਚਾ ਹੈ ਜੀ।
ਹਾਜੀ ਸਾਹਿਬ ਦਾ ਰੱਖਿਆ ਹੋਇਆ ਜੰਮੂ ਦੇ ਵਿੱਚ।
ਇਹਦੀ ਵੀ ਝਾਲਰ।
ਝਾਲਰ ਬਹੁਤ ਤਕੜੀ ਹੈ ਜੀ, ਬਹੁਤ ਵਧੀਆ ਝਾਲਰ ਹੈ ਜੀ ਇਹਦੀ। ਚਿੱਟੀ ਅੱਖ ਦਾ, ਝਾਲਰਦਾਰ ਤੇ ਚਿਪਵੀਂ ਸਿੰਗੀ।
ਹਾਂ, ਸਿੰਗੀ ਵੀ ਹੈ।
ਸਿੰਗੀ ਚਿਪਵੀਂ ਹੈ, ਬਹੁਤ ਵਧੀਆ। ਤੇ ਨਾਲ ਸੂਤ ਬਹੁਤ ਵਧੀਆ ਨੇ, ਬਰੀਡ ਹੈ ਪੂਰੀ ਵਧੀਆ, ਚੈਂਪੀਅਨ ਬਣੂਗਾ ਜੀ ਇਹ। ਹਾਂਜੀ। ਫੜਿਓ ਜੀ ਇਹਨੂੰ, ਮੁਰਗੇ ਨੂੰ।
ਬਸ ਇਹ ਨਹੀਂ ਫੜਿਆ ਜਾਂਦਾ।
ਅੱਛਾ।
ਕਿੱਡਾ ਤਾਂ ਮੁਰਗਾ 10 ਕਿਲੋ ਦਾ।
ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸ਼ੁਕਰੀਆ, ਤੁਸੀਂ ਸਾਨੂੰ ਢੂੰਡ ਕੇ ਤੇ ਸਾਡੇ ਕੋਲ ਆ ਗਏ।
ਹਾਂਜੀ, ਸਾਨੂੰ ਕਈ ਦਿਨਾਂ ਦੇ ਵੀ ਲੱਭੀ ਹਾਜੀ ਸਾਹਿਬ ਨੂੰ ਵੀ ਇਹ ਬੱਕਰਾ ਕਿੱਥੇ ਜੇ ਲੈ ਕੇ ਵਗ ਗਏ, ਕਿੱਥੇ ਜੇ। ਸਾਨੂੰ ਪਤਾ ਲੱਗਿਆ ਵੀ ਜੰਮੂ ਪਹੁੰਚ ਗਏ, ਜੰਮੂ ਤੁਹਾਡੇ ਪਿੱਛੇ ਹੀ ਭੱਜੇ ਜੀ ਅਸੀਂ।
ਜੀ, ਜੀ, ਜੀ।
ਹਾਂਜੀ। ਹਾਂਜੀ। ਅੰਮ੍ਰਿਤਸਰ ਤੋਂ ਲੈ ਕੇ ਆਏ ਜਿਹੜਾ ਗਿੱਲ ਫਾਰਮ ਤੋਂ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਉਹ ਬੱਕਰੇ ਦੇ ਪਿੱਛੇ ਭੱਜੇ ਆ ਜੀ ਅਸੀਂ ਵੀ ਐਡਾ ਵੱਡਾ ਤਕੜਾ ਪੰਜਾਬ ਦੀ ਨਸਲ ਲੈ ਕੇ ਹਾਜੀ ਸਾਹਿਬ ਜੰਮੂ ਪਹੁੰਚ ਗਏ। ਤਾਂ ਅਸੀਂ ਗੇੜਾ ਲੱਗਿਆ ਜੰਮੂ ਸਾਡਾ, ਤੁਹਾਨੂੰ ਵੀ ਟੋਂਦੇ ਟੋਂਦੇ ਤੁਹਾਡੇ ਫਾਰਮ ਤੇ ਪਹੁੰਚੇ ਹਾਂ ਅਸੀਂ।
ਹਾਂਜੀ।
ਕਈ ਬੰਦਿਆਂ ਨੂੰ ਪੁੱਛਿਆ ਵੀ ਇੱਥੇ ਹਾਜੀ ਸਾਹਿਬ ਰਹਿੰਦੇ ਨੇ, ਮਾਸਟਰ ਰਹਿੰਦੇ ਨੇ। ਸਾਨੂੰ ਕੱਲ ਦੇ ਲੱਭਦਿਆਂ ਲੱਭਦਿਆਂ ਤੁਸੀਂ ਅੱਜ ਲੱਭੇ ਹੋ ਜੀ।
ਜੀ, ਜੀ, ਸ਼ੁਕਰੀਆ।
ਹਾਂਜੀ, ਤੁਸੀਂ ਹੁਣ ਸਾਨੂੰ ਦੱਸੋ ਜਨਾਬ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਬੱਕਰੀ ਇੱਕ ਅੱਛਾ ਜਾਨਵਰ ਹੈ। ਜਿਸ ਤਰ੍ਹਾਂ ਗਾਈਂ, ਜਿਹੜੀ ਦੇਸੀ ਗਾਈਂ ਹੈ, ਸਾਹੀਵਾਲ ਗਾਈਂ ਹੈ, ਉਹ ਗਿਰ ਗਾਈਂ ਹੈ, ਅੱਛੀ ਗਾਈਆਂ ਨੇ, ਮੁਰ੍ਹਾ ਮੱਝ ਅੱਛੀ ਮੱਝ ਹੈ। ਇਸ ਤਰ੍ਹਾਂ ਇੱਕ ਜਾਨਵਰਾਂ ਵਿੱਚ, ਛੋਟੇ ਜਾਨਵਰਾਂ ਵਿੱਚ ਜਿਹੜਾ ਇਹ ਬੱਕਰੀ ਜਾਨਵਰ ਹੈ, ਇੱਕ ਅੱਛਾ ਜਾਨਵਰ ਹੈ।
ਹਾਂਜੀ।
ਹਾਂ, ਤੋ ਅਗਰ ਕੋਈ ਵੱਡਾ ਜਾਨਵਰ ਨਹੀਂ ਰੱਖ ਸਕੇ ਤਾਂ ਛੋਟਾ ਜਾਨਵਰ ਰੱਖ ਲੇ ਆਪਣੇ ਦੁੱਧ ਵਾਸਤੇ, ਔਰ ਇੱਕ ਫਾਇਦਾ ਇਹਦਾ, ਹਰ ਤਰੀਕੇ ਦਾ ਫਾਇਦਾ ਬੱਕਰੀ ਦਾ।
ਹਾਂਜੀ।
ਇਹਦਾ ਕੋਈ ਨੁਕਸਾਨ ਨਹੀਂ ਇਹਦਾ ਕਿ ਜੋ ਇਹਦੀ ਕੋਈ ਮਤਲਬ ਜੋ ਮੀਂਗਣ ਵਗੈਰਾ ਉਹਦਾ ਖਾਦ ਬਣ ਜਾਂਦਾ ਹੈ, ਇਹ ਦੁੱਧ ਦਿੰਦੀ ਹੈ, ਤਾਂ ਜਿਸਲੇ ਕੋਈ ਤੁਹਾਨੂੰ ਪਤਾ ਕਿ ਹਰ ਤਰੀਕੇ ਨਾਲ ਇਹ ਇੱਕ ਕਿਸਮ ਦਾ ਅੱਛਾ ਜਾਨਵਰ।
ਐਸੇ ਗਰੀਬ ਪਏ ਹੈ ਜੀ ਜਿਨ੍ਹਾਂ ਕੇ ਅੰਦਰ ਥਾਂ ਨਹੀਂ ਬੰਨ੍ਹਣ ਨੂੰ।
ਜੀ।
ਤੇ ਇੱਕ ਬੱਕਰੀ ਦਾ ਥਾਂ ਇੱਕ ਮੰਜੇ ਦਾ ਥਾਂ ਹੈ।
ਹਾਂ।
ਉਹ ਗਰੀਬ ਆਦਮੀ ਆਪਣਾ ਬੱਕਰੀ ਰੱਖ ਕੇ ਗੁਜ਼ਾਰਾ ਕਰ ਸਕਦਾ ਚਾਹ ਪਾਣੀ ਦਾ। ਤੇ ਜੰਮੂ ਦੇ ਵਿੱਚ ਹਾਜੀ ਸਾਹਿਬ ਦਾ ਬਹੁਤ ਵੱਡਾ ਫਾਰਮ ਹੈ, ਫਾਰਮ ਖੁੱਲ੍ਹਣ ਜਾ ਰਿਹਾ ਹੈ ਤੇ ਕੁਝ ਖੁੱਲ੍ਹ ਚੁੱਕਿਆ। ਤੇ ਉਹਨਾਂ ਨੇ ਕਿਹਾ ਵੀ ਬਰੀਡ ਤਿਆਰ ਕਰਾਂਗੇ, ਜਿਨ੍ਹਾਂ ਨੇ ਪਾਲਣੀ ਉਹਨਾਂ ਨੂੰ ਬਰੀਡ ਦੇਵਾਂਗੇ ਅੱਗੇ।
ਹਾਂ।
ਸਾਲ ਤੋਂ ਪਿੱਛੋਂ।
ਹਾਂ।
ਹਜੇ ਕੋਈ ਬਰੀਡ ਨਹੀਂ ਬਣੀ ਤਿਆਰ, ਹਜੇ ਲਿਆ ਲਿਆ ਕੇ ਹਾਜੀ ਸਾਹਿਬ ਨੇ ਚੰਗੀਆਂ ਚੰਗੀਆਂ ਨਸਲਾਂ ਪਤਾ ਨਹੀਂ ਕਿੱਥੋਂ ਕਿੱਥੋਂ ਲਿਆਏ ਨੇ ਟੋਹ ਕੇ।
ਜੀ, ਜੀ।
ਤੇ ਜੰਮੂ ਦੇ ਵਿੱਚ ਫਾਰਮ ਖੋਲ੍ਹਤਾ, ਬਹੁਤ ਤਕੜੀ ਨਸਲ ਪੈਦਾ ਕਰਤੀ।
ਹਾਂਜੀ।
ਪੰਜਾਬ ਦਾ ਚੈਂਪੀਅਨ ਬੱਕਰਾ ਗਿੱਲ ਫਾਰਮ ਦਾ ਅੰਮ੍ਰਿਤਸਰ ਤੋਂ ਹੈ।
ਹਾਂਜੀ।
ਜੇ ਉਹ ਕੋਈ ਮੇਰਾ ਬਾਈ ਮਿਲਣਾ ਚਾਹੁੰਦਾ ਹੋਵੇ, ਜੰਮੂ ਦਾ ਬੰਦਾ, ਕਸ਼ਮੀਰ ਦਾ ਬੰਦਾ, ਤਾਂ ਹਾਜੀ ਸਾਹਿਬ ਦੇ ਨਾਲ ਮਿਲੋ। ਉਹਨਾਂ ਦਾ ਅਸੀਂ ਤੁਹਾਨੂੰ ਨੰਬਰ ਲੈ ਕੇ ਦੇਵਾਂਗੇ ਤੇ ਨੰਬਰ ਤੇ ਉਹਨਾਂ ਨਾਲ ਗੱਲਬਾਤ ਕਰੋ, ਉਹਨਾਂ ਤੋਂ ਅੱਗੇ ਦੇ ਅੱਗੇ ਲਈ ਕਾਰੋਬਾਰ ਸਿੱਖੋ, ਫਾਰਮਾਂ ਦੇ ਲਈ ਨੌਲੇਜ ਲਓ ਤੇ ਕੰਮ ਸਿੱਖੋ। ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ?
ਬਸ ਇਹ ਸ਼ੁਕਰੀਆ, ਇਹ ਜਿਹੜੇ ਸਾਡੇ ਸਾਥੀ ਨੇ, ਬੱਬੀ ਹੈ, ਇਹ ਮੀਨ ਦਾ ਹੈ।
ਅੱਛਾ ਜੀ।
ਇਹਦਾ ਪਿੰਡ ਦੇ ਸਾਹਮਣੇ ਪਾਰ ਮੀਨ ਹੈ। ਇਹ ਮੁੰਡਾ ਜਿਹੜਾ ਲਤੀਫ ਹੈ, ਇਹ ਸਮਝੋ ਤੇ ਖਾਰੀਆਂ ਪਿੰਡ ਹੈ।
ਅੱਛਾ ਜੀ।
ਇਸ ਸਾਡੇ ਲਾਗੇ ਹੈ। ਇਹ ਮੁੰਡਾ ਸੇਸਾ ਹੈ, ਰਾਂਝੜੀ ਦਾ ਹੈ।
ਰਾਂਝੜੀ ਦਾ ਸੇਸਾ।
ਹਾਂ, ਇਹ ਮੁੰਡਾ ਜਿਹੜਾ ਹੈ, ਇਹ ਇੱਥੋਂ ਦਾ, ਸਮਝੋ ਸਮੈਲਪੁਰ ਦੇ ਨਾਲ ਪਾਟੀ ਹੈ, ਉੱਥੋਂ ਦਾ ਹੈ।
ਤੇ ਸਾਰੀ ਟੀਮ ਬੱਕਰੀਆਂ ਵਾਲਿਆਂ ਦੀ ਇਕੱਠੀ ਫੈਮਿਲੀ ਹੈ ਆਪਣੀ ਅੱਜ।
ਹਾਂ, ਇੱਕ ਦੂਜੇ ਕੋਲੋਂ ਮਤਲਬ ਗਿਆਨ ਲੈਂਦੇ ਹਾਂ ਅਸੀਂ।
ਹਾਂ, ਗਿਆਨ ਲੈਂਦੇ ਆ।
ਇਹ ਵੀ ਪੜ੍ਹਾਈ ਹੈ।
ਤੇ ਯਾਰ ਯਾਰਾਂ ਨੂੰ ਮਿਲਦੇ ਨੇ।
ਜੀ, ਜੀ।
ਆ ਕੇ ਇਕੱਠੇ ਹੋ ਗਏ ਮਿੱਤਰ ਯਾਰ, ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ।
ਜੀ, ਜੀ।
ਜੇ ਯਾਰ ਨੇ ਤਾਂ ਯਾਰ ਨੇ, ਯਾਰਾਂ ਦੇ ਨਾਲ ਪਿਆਰ ਨੇ।
ਜੀ, ਜੀ।
ਯਾਰਾਂ ਦੇ ਨਾਲ ਚੰਗੇ ਤੋਂ ਚੰਗੇ ਇਕੱਠੇ ਹੁੰਦੇ ਦੀਦਾਰ ਨੇ।
ਜੀ, ਜੀ, ਜੀ।
ਤੇ ਯਾਰਾਂ ਦੇ ਵਿੱਚ ਜੇ ਖਾਰ ਨੇ ਤਾਂ ਖਾਰਾਂ ਦੇ ਨਾਲ ਛੇਤੀ ਪੈਂਦੇ ਪਿਆਰ ਵੀ ਨੇ।
ਜੀ, ਜੀ, ਜੀ।
ਜੇ ਅੱਜ ਖਾਰ ਹੈ ਤਾਂ ਤੜਕੇ ਪਿਆਰ ਵੀ ਹੈ।
ਜੀ, ਜੀ।
ਪਿਆਰ ਤੋਂ ਖਾਰ ਵੀ ਹੋ ਜਾਂਦਾ, ਉਹ ਕੋਈ ਗੱਲ ਨਹੀਂ।
ਹਾਂਜੀ।
ਤੇ ਆਪਣਾ ਇਹ ਕਹਿੰਦੇ ਆ ਹੱਥ ਬੰਨ੍ਹ ਕੇ, ਜਿੰਨੇ ਬੱਕਰ ਪਾਲਣ ਵਾਲੇ ਬਾਈ ਨੇ, ਤੇ ਆਪਣੇ ਵਿੱਚ ਪਿਆਰ ਰੱਖੋ, ਪਿਆਰ ਬਣਾ ਕੇ ਰੱਖੋ।
ਹਾਂਜੀ। ਜੀ, ਜੀ।
ਇੱਕ ਦੂਜੇ ਨੂੰ ਨੌਲੇਜ ਦਿਓ, ਇੱਕ ਨੂੰ ਪਤਾ ਨਹੀਂ ਤਾਂ ਦੂਜੇ ਨੂੰ ਸਮਝਾਓ ਵੀ ਬੱਕਰੀ ਐਂ ਰੱਖਣੀ ਹੈ, ਇੱਥੋਂ ਐਂ ਰੱਖਣੀ ਹੈ।
ਹਾਂਜੀ।
ਜੇ ਕਿਸੇ ਦਾ ਮਾਲ ਵਿਕਦਾ ਹੈ, ਇੱਕ ਦੂਜੇ ਲਵੇ ਮਾਲ ਨਹੀਂ, ਗਾਹਕ ਵਪਾਰੀ ਆ ਗਿਆ ਤਾਂ ਦੂਜਾ ਦੂਜੇ ਦੇ ਲਵੇ ਤੋਰੋ ਵੀ ਬਾਈ ਲਵੇ, ਫਲਾਣੇ ਲਵੇ ਮਾਲ ਖੜ੍ਹਾ ਹੈ।
ਹਾਂਜੀ।
ਇਹ ਫਲਾਣੇ ਤੋਂ ਫਲਾਣੇ ਲਈ ਮਾਲ ਖੜ੍ਹਾ, ਅੱਗੇ ਦੀ ਅੱਗੇ ਨੰਬਰ ਦੇ ਕੇ ਉਹਨਾਂ ਨੂੰ ਨੌਲੇਜ ਦਿਓ। ਤੇ ਬਾਕੀ ਮੈਂ ਨਿਮਾਣਾ ਜਿਹਾ ਬੰਦਾ, ਗਰੀਬ ਜਿਹਾ, ਤੁਹਾਡੇ ਹਾਜ਼ਰੀ ਦੇ ਵਿੱਚ ਬੈਠਾ।
ਨਹੀਂ, ਤੁਸੀਂ ਕਿਹੜੇ ਇਲਾਕੇ ਤੋਂ ਆਏ ਸਾਨੂੰ ਢੂੰਡਦੇ ਢੂੰਡਦੇ?
ਅਸੀਂ ਜੀ ਤੁਹਾਨੂੰ ਊਂ ਤਾਂ ਸਾਡੀ ਕਈ ਦਿਨਾਂ ਦੀ ਮਿਆਦ ਸੀ। ਹਾਂਜੀ। ਵੀ ਹਾਜੀ ਸਾਹਿਬ ਨੂੰ ਟੋਹਣਾ, ਹੱਜ ਕਰਕੇ ਆਇਆ ਮੱਕੇ ਦਾ। ਇਹ ਬੰਦਾ ਮੈਂਨੇ ਦੇਖਿਆ ਕਈ ਵਾਰੀ ਮੰਡੀਆਂ ਦੇ ਵਿੱਚ, ਸਨੀ ਗਿੱਲ ਦੇ ਆਇਆ ਕੇਰਾਂ, ਇਹਦੀ ਨੌਲੇਜ ਸੁਣੀ, ਗੱਲਾਂ ਬਾਤਾਂ ਸੁਣੀਆਂ ਤੇ ਮਾਸਟਰ ਵੀ ਹੈ ਇਹ। ਮੈਂ ਚੱਲਿਆ ਜੀ ਸੰਗਰੂਰ ਤੋਂ, ਪਹਿਲੇ ਪਾਸੇ ਮੇਰਾ ਪਿੰਡ ਹੈ ਦਿੜਬਾ। ਜੀ, ਜੀ। ਜਿੱਥੇ ਦਾ ਲੁੱਦਰ ਸੰਦੀਪ ਖੇਡਾਂ ਦਾ ਖਿਡਾਰੀ, ਕਬੱਡੀ ਕੱਪ ਹੁੰਦਾ ਵੱਡਾ ਰਣੀਆਂ, ਉੱਥੇ ਸਾਡੇ ਗਾਇਕ ਲੱਗਦੇ ਨੇ ਹਰ ਤਰ੍ਹਾਂ ਦੇ। ਆਏ ਸਾਲ ਬਾਦਲ ਕੇ ਪਹਿਲਾਂ ਕਬੱਡੀ ਕੱਪ ਕਰਾਉਂਦੇ ਤੇ ਕਬੱਡੀ ਪਹਿਲਾਂ ਕੱਪ ਪਲੇਟਾਂ ਦੀ ਤੀ, ਫਿਰ ਕਰੋੜਾਂ ਤੇ ਚੜ੍ਹ ਗਈ। ਉਹੀ ਬੱਕਰੀਆਂ ਵਾਲੀ ਗੱਲ ਹੈ, ਬੱਕਰੀ ਪਹਿਲਾਂ 10-20 ਦੀ ਤੀ, ਅੱਜ ਬੱਕਰੀ ਲੱਖਾਂ ਤੇ ਚੜ੍ਹ ਗਈ। ਹਾਂਜੀ, ਅੱਜ ਬੱਕਰੀ ਲੱਖਾਂ ਤੇ ਚੜ੍ਹ ਗਈ। ਪਹਿਲਾਂ 10-20 ਰੁਪਈਆਂ ਚ ਆ ਜਾਂਦੀ। ਅਗਲਾ ਕਹਿੰਦਾ ਮੇਰਾ ਜਵਾਕ ਰੋਂਦਾ, ਮੈਂਨੇ ਛੇਲਾ ਪਾਲਣਾ, ਛੇਲੀ ਪਾਲਣੀ ਹੈ। ਉਹ ਗੱਲਾਂ ਬਾਤਾਂ ਨੇ। ਤੇ ਮੈਂ ਤੁਹਾਨੂੰ ਟੋਹੰਦਾ ਟੋਹੰਦਾ ਪਿੰਡ ਦਿੜਬੇ ਤੋਂ ਆਇਆ ਜੀ। ਜ਼ਿਲ੍ਹਾ ਮੇਰਾ ਸੰਗਰੂਰ ਹੈ, ਤਹਿਸੀਲ ਸੁਨਾਮ ਹੈ। ਸਾਡਾ ਇੱਥੋਂ ਸਫ਼ਰ ਮੇਰਾ ਖਿਆਲ 450 ਕਿਲੋਮੀਟਰ ਹੈ। ਸਾਨੂੰ ਸ਼ੌਂਕ ਦਾ ਕੋਈ ਮੁੱਲ ਨਹੀਂ, ਰੁਪਈਆ ਸਾਡਾ ਲੱਗ ਗਿਆ 5-6 ਹਜ਼ਾਰ ਖਰਚਾ ਖਰਚਾ। ਤੇ ਅਸੀਂ ਰਾਤ ਦੇ ਟੋਹੰਦੇ ਟੋਹੰਦੇ ਹਾਜੀ ਸਾਹਿਬ ਨੂੰ ਜੰਮੂ ਦੇ ਵਿੱਚ ਅੱਜ ਮਿਲੇ। 450 ਕਿਲੋਮੀਟਰ ਪੁੱਛਦੇ ਪੁੱਛਦੇ ਮੇਰੇ ਬਾਈ ਆ ਖੜ੍ਹੇ ਨੇ ਬੱਕਰੀਆਂ ਵਾਲੇ, ਇਹਨਾਂ ਨੇ ਸਾਨੂੰ ਹਾਜੀ ਸਾਹਿਬ ਦੇ ਲਵੇ ਲਿਆ ਕੇ ਮਿਲਾਇਆ ਵੀ ਆਹ ਹਾਜੀ ਸਾਹਿਬ ਹੈ, ਹਾਜੀ ਸਾਹਿਬ ਦਾ ਪ੍ਰੋਗਰਾਮ ਹੈ, ਆਹ ਜਾਨਵਰ ਨੇ, ਆਹ ਹੰਸ ਪਾਲੇ ਹੋਏ ਨੇ, ਆਹ ਕਬੂਤਰ ਪਾਲੇ ਹੋਏ ਨੇ, ਆਹ ਚਕੋਰ ਪਾਲੇ ਹੋਏ ਨੇ, ਆਹ ਮੁਰਗੇ ਪਾਲੇ ਹੋਏ ਨੇ, ਆਹ ਅਸੀਲ ਮੁਰਗੇ ਪਾਲੇ ਹੋਏ ਨੇ। ਤੇ ਆਹ ਛੱਤੀਸਗੜ੍ਹ ਤੋਂ ਬੰਦੇ ਲੇਬਰ ਕੰਮ ਕਰ ਰਹੀ ਹੈ। ਤੇ ਹਾਜੀ ਸਾਹਿਬ ਮਾਸਟਰ ਵੀ ਨੇ, ਡਿਊਟੀ ਪੂਰੀ ਗੱਜ ਵੱਜ ਕੇ ਨਿਭਾ ਰਹੇ ਨੇ ਤੇ ਬੱਚਿਆਂ ਨੂੰ ਪੜ੍ਹਾ ਰਹੇ ਨੇ। ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾ ਕੇ ਵਿੱਦਿਆ ਦੇ ਰਹੇ ਨੇ, ਚੰਗੀ ਤੋਂ ਚੰਗੀ। ਅੱਜ ਵੀ ਟਾਈਮ ਤੋਂ ਟਾਈਮ ਕੱਢ ਕੇ ਕਿਸੇ ਟੀਚਰ ਦੀ ਡਿਊਟੀ ਲਾ ਕੇ ਸਾਡੇ ਲਵੇ ਆ ਕੇ ਮਿਲੇ, ਸਾਡੀ ਸੇਵਾ ਕੀਤੀ, ਚਾਹ ਪਾਣੀ ਪਿਆਇਆ, ਬਹੁਤ ਵਧੀਆ ਕਦਰ ਕੀਤੀ। ਚੰਗੇ ਤੋਂ ਚੰਗੇ ਬੰਦੇ ਨੇ, ਬਹੁਤ ਵਧੀਆ ਇਨਸਾਨ ਨੇ।
ਚਲੋ ਸ਼ੁਕਰੀਆ ਜਨਾਬ, ਤੁਸੀਂ ਸਾਡੇ ਕੋਲ ਇਤਨੀ ਦੂਰੋਂ ਆਏ ਤੇ ਚਲੋ ਮਾਲਕ ਦਾ ਸ਼ੁਕਰ ਹੈ ਕਿ ਸਾਡੀ ਮੁਲਾਕਾਤ ਹੋਈ। ਸ਼ੁਕਰੀਆ।
ਹਾਂਜੀ।
ਠੀਕ ਹੈ, ਧੰਨਵਾਦ ਜੀ। ਤੇ ਜੇਕਰ ਵੀਡੀਓ ਵਧੀਆ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਓ ਜੀ। ਤੇ ਧੰਨਵਾਦ ਜੀ।
ਹਾਜੀ ਸਾਹਿਬ ਦਾ ਫਾਰਮ।
ਕਸ਼ਮੀਰ।
ਤੇ ਬੀਟਲ ਗੋਟ ਜੰਮੂ ਕਸ਼ਮੀਰ YouTube channel ਵੀ ਆਪਣਾ, ਤੇ YouTube channel ਵੀ ਹੈ, ਉਹਨੂੰ ਵੀ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਉਹ ਤੇ ਵੀ ਵੀਡੀਓ ਪਾਉਂਦੇ ਰਹਿੰਦੇ ਨੇ ਆਪਣੇ ਫਾਰਮ ਦੀਆਂ।
ਬੀਟਲ ਫਾਰਮ।
ਬੀਟਲ ਗੋਟ ਜੰਮੂ ਕਸ਼ਮੀਰ।
ਹਾਜੀ ਸਾਹਿਬ ਦਾ ਫਾਰਮ।
ਠੀਕ।
ਤੇ ਇਹਨਾਂ ਦਾ ਚੈਨਲ ਵੀ ਹੈ, ਇਹਨਾਂ ਨੂੰ ਸੰਪਰਕ
ਜ਼ਰੂਰ ਕਰੋ। ਠੀਕ ਹੈ, ਧੰਨਵਾਦ ਜੀ।
ਇਹਨਾਂ ਦੇ ਚੈਨਲ ਨੂੰ।